ਇਹ ਜੋ ਨਹਿਰ ਹੈ, ਪਿੰਡ ਸੰਧੂ ਚੱਠਾ ਤੇ ਬਡਿਆਲ ਦੇ ਵਿਚਕਾਰ ਦੀ ਲੰਘਦੀ ਹੈ। ਗੱਲ ਜ਼ਿਲ੍ਹਾ ਕਪੂਰਥਲਾ ਦੇ ਕਾਲਾ ਸੰਘਿਆ ਦੇ ਹਲਕੇ ਦੀ ਹੈ ਤੇ ਇਹ ਨਹਿਰ ਜਿਹੜੀ ਆ 10-15 ਦਿਨ ਪਹਿਲਾਂ ਵੀ ਟੁੱਟੀ ਸੀ ਤੇ ਉਹਨੇ ਆਲੂਆਂ ਦੀ ਖੇਤ ਦੀ ਜਿਹੜੀ ਆ ਤਬਾਹੀ ਮਚਾਈ ਸੀ। ਉਹਨਾਂ ਨੇ ਪਾਣੀ ਕੱਢਣ ਤੋਂ ਬਾਅਦ ਦੁਬਾਰਾ ਆਲੂ ਲਾਏ ਤੇ ਇਹ ਨਹਿਰ ਜਿਹੜੀ ਆ ਅੱਜ ਫਿਰ ਦੁਬਾਰਾ ਟੁੱਟ ਗਈ ਆ। ਪਹਿਲੀ ਨਹਿਰ ਦੀ ਮੁਰੰਮਤ ਨਹੀਂ ਕੀਤੀ। ਸਬੰਧਤ ਮਹਿਕਮੇ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਉਹ ਸਵੇਰ ਦੀ ਨਹਿਰ ਇਹ ਜਿਹੜੀ ਟੁੱਟ ਚੁੱਕੀ 5 ਵਜੇ ਦੀ, 7 ਵਜੇ ਉਹਨਾਂ ਨੇ ਰਾਬਤਾ ਕਾਇਮ ਕੀਤਾ, ਪਰ ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ। ਤੇ ਅਸੀਂ ਹਲਕਾ ਕਪੂਰਥਲਾ ਦੇ ਜਿਹੜੇ ਆ ਇੰਚਾਰਜ ਆ ਆਮ ਆਦਮੀ ਪਾਰਟੀ ਦੇ ਮੰਜੂ ਰਾਣਾ ਦੇ ਨਾਲ ਵੀ ਰਾਬਤਾ ਕਾਇਮ ਕੀਤਾ 2 ਘੰਟੇ ਪਹਿਲਾਂ ਦਾ। ਉਹਨਾਂ ਨੂੰ ਵੀ ਇਸ ਜਗ੍ਹਾ ਦੀ ਲੋਕੇਸ਼ਨ ਭੇਜੀ ਹੈ ਕਿ ਉਹਨਾਂ ਨੇ ਦੁਬਾਰਾ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਜਿਹੜੇ ਗੁਰਪਾਲ ਸਿੰਘ ਇੰਡੀਅਨ ਆ ਆਮ ਆਦਮੀ ਪਾਰਟੀ ਦੇ, ਜਿਹੜੇ ਇੱਥੇ ਦੇ ਸੂਬੇ ਦੇ ਜਨਰਲ ਸੈਕਟਰੀ ਵੀ ਆ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਉਹਨਾਂ ਨੇ ਜ਼ਰੂਰ ਸਾਨੂੰ ਇਹ ਗੱਲ ਕਹੀ ਆ ਕਿ ਮੈਂ ਨਹਿਰੀ ਵਿਭਾਗ ਦੇ ਨਾਲ ਫੋਨ ਕਰਕੇ ਪਿੱਛੋਂ ਪਾਣੀ ਬੰਦ ਕਰਵਾ ਦਿੱਤਾ ਔਰ ਐਸਡੀਐਮ ਸਾਹਿਬ ਦੇ ਨਾਲ ਗੱਲ ਹੋ ਗਈ ਆ, ਸਵੇਰੇ ਉਹ ਜਾਣਗੇ। ਤੇ ਅਸੀਂ ਗੱਲ ਕੀਤੀ ਆ ਕਿ ਕਿਸਾਨਾਂ ਨੂੰ ਜਿਹੜਾ ਉਹ ਮੁਆਵਜ਼ਾ ਦਵਾਇਆ ਜਾਵੇ, ਕਿਉਂਕਿ ਆਲੂ ਦੀ ਫਸਲ ਜਿਹੜੀ ਆ ਉਹ 70,000 ਰੁਪਈਆ ਆਲੂ ਦੀ ਫਸਲ ਨੂੰ ਤਿਆਰ ਕਰਨ ਤੇ ਲੱਗਦਾ ਹੈ ਕਿ ਅਸੀਂ ਵੱਧ ਤੋਂ ਵੱਧ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਵੱਧ ਤੋਂ ਵੱਧ ਮੁਆਵਜ਼ੇ ਦੀ ਮੰਗ ਕਰਦੇ ਹਾਂ। ਸੋ ਕਿਸਾਨਾਂ ਦੀ ਜਿਹੜੀ ਦੋਹਰੀ ਫਸਲ ਮਰੀ ਹੈ, ਉਹਦੇ ਵਾਸਤੇ ਵੱਧ ਤੋਂ ਵੱਧ ਜਿਹੜਾ ਸਰਕਾਰ ਨੂੰ ਅਪੀਲ ਆ, ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਇਹਦੇ ਤੇ ਸੰਘਰਸ਼ ਲੜੇਗੀ ਜੀ। ਧੰਨਵਾਦ।